ਜਿਹੜਾ ਇਲੀਗਲ ਪ੍ਰਾਪਰਟੀ ਹੈ, ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ ਹੈ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ।
ਤਾਂ ਪੰਜਾਬ ਪੁਲਿਸ ਦਾ ਬੁਲਡੋਜ਼ਰ ਐਕਸ਼ਨ ਨਸ਼ਾ ਤਸਕਰਾਂ ਤੇ ਦੇਖਣ ਨੂੰ ਮਿਲਿਆ। ਜੀ ਹਾਂ, ਪੰਜਾਬ ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਬੀਤੇ ਦਿਨੀ ਹੁਕਮ ਦਿੱਤੇ ਗਏ ਸੀ, ਜਿਸ ਤੋਂ ਬਾਅਦ ਨਸ਼ਾ ਤਸਕਰਾਂ ਖਿਲਾਫ ਪੰਜਾਬ ਪੁਲਿਸ ਨੇ ਬੁਲਡੋਜ਼ਰ ਐਕਸ਼ਨ ਦੀ ਸ਼ੁਰੂਆਤ ਕੀਤੀ ਹੈ। ਇਸੇ ਤਹਿਤ ਹੁਣ ਲੁਧਿਆਣਾ ਦੇ ਦੋ ਵੱਖੋ ਵੱਖਰੇ ਇਲਾਕਿਆਂ 'ਚ ਤਸਕਰਾਂ ਦੇ ਮਹਿਲਾਂ ਵਰਗੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ।
ਖਿੱਚੀ ਖਿੱਚੀ ਦੇ ਥੋੜਾ ਜਿਹਾ।
ਤੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਪ੍ਰਸ਼ਾਸਨ ਦਾ ਪੀਲਾ ਪੰਜਾ ਇਹਨਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਿਆ ਏ ਅਤੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। ਉੱਥੇ ਹੀ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਅਤੇ ਦੱਸਿਆ ਹੈ ਕਿ ਲੁਧਿਆਣਾ ਕਮਿਸ਼ਨਰੇਟ ਦੀ ਹਦੂਦ ਅੰਦਰ ਆਉਂਦੀਆਂ ਅਠੱਤਰ ਹੋਰ ਅਜਿਹੀਆਂ ਪ੍ਰਾਪਰਟੀਆਂ ਦੀ ਪਹਿਚਾਣ ਕੀਤੀ ਗਈ ਹੈ, ਜੋ ਕਿ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਬਣਾਈਆਂ ਗਈਆਂ ਨੇ, ਜਿਨ੍ਹਾਂ ਨੂੰ ਕਿ ਆਉਂਦੇ ਕੁਝ ਦਿਨਾਂ ਵਿੱਚ ਇਸੇ ਤਰੀਕੇ ਨਾਲ ਢਹਿ ਢੇਰੀ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਮਾਮਲੇ 'ਚ ਪੁਲਿਸ ਕਮਿਸ਼ਨਰ ਵੱਲੋਂ ਨਗਰ ਨਿਗਮ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਜਵਾਬ ਆਉਣ ਤੋਂ ਬਾਅਦ ਹੀ ਇਸ ਪੂਰੇ ਮਾਮਲੇ 'ਚ ਅਗਲੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਕਮਿਸ਼ਨਰ ਮੁਤਾਬਕ ਇਹ ਦੋਵੇਂ ਨਸ਼ਾ ਤਸਕਰ ਲੰਮੇ ਸਮੇਂ ਤੋਂ ਨਸ਼ਾ ਸਮਗਲਿੰਗ ਵਿੱਚ ਲੱਗੇ ਹੋਏ ਸੀ, ਜਿਨ੍ਹਾਂ ਦੀਆਂ ਪ੍ਰਾਪਰਟੀ ਦੀ ਪਹਿਚਾਣ ਕਰਕੇ ਹੁਣ ਉਹਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ।
ਦੇਖੋ, ਜਿਹੜਾ ਡਰਾਈਵ ਅਗੇਂਸਟ ਡਰੱਗਸ ਜਿਹੜੀ ਚੱਲੀ ਹੋਈ ਹੈ, ਉਹਦੀ ਜਿਹੜੀ ਮੁਹਿੰਮ ਹੈ, ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਡਰੱਗ ਸਮਗਲਰ ਹੈਗੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ, with the help of civil administration ਜਿਹੜਾ ਇਲੀਗਲ ਪ੍ਰਾਪਰਟੀ ਹੈ, ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ ਹੈ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ ਹੋਈ ਹੈ।
ਸੀਪੀ ਸਾਹਿਬ, ਬਾਰਾਂ ਘੰਟੇ 'ਚ ਦੂਜੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ, ਕੱਲ ਵੀ ਜੋ ਕੀ ਹੈ ਇੱਕ ਕਾਰਵਾਈ ਕੀਤੀ ਗਈ ਹੈ।
ਆਣੇ ਵਾਲੇ ਟਾਈਮ ਮੇਂ ਤੁਹਾਨੂੰ ਬਹੁਤ ਸੀ ਇਹੋ ਜਿਹੀ ਐਕਟੀਵਿਟੀਆਂ ਮਿਲਣਗੀਆਂ। ਜਿਹੜੇ ਵੀ ਬੰਦੇ ਇਨਵੋਲਵਡ ਹੈਗੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਣੇ ਵਾਲੇ ਟਾਈਮ 'ਤੇ ਤੁਹਾਨੂੰ
ਕਿੰਨੇ ਠਿਕਾਣੇ ਲੱਭੇ ਗਏ ਆ?
ਚਹਿਲ ਬਾਰੇ ਕੁਝ, ਚਹਿਲ ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਵੀ ਕੀ ਹੈਗੀ ਸਾਰੀ ਇਹ ਜੀ?
ਰਾਹੁਲ ਹੰਸ ਬਾਰੇ ਜਾਣਕਾਰੀ ਦੇ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਇਆ ਸੀ, ਕੀ ਕੀ ਤੋਂ ਬਰਾਮਦ ਹੋਇਆ ਸੀ?
ਇਹ ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਕੋ- ਬਾਕੀ ਡਿਟੇਲ ਐਫ ਆਈ ਆਰ ਤੁਹਾਨੂੰ ਅ, ਇੱਕ ਬਰੀਫਿੰਗ ਮੇ ਅਸੀਂ ਦੇ ਦਾਂਗੇ। ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ। ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ ਅਠੱਤਰ ਬੰਦੇ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਹੈਗੇ। ਅਠੱਤਰ ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਅਠੱਤਰ ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ ਵਨ ਬਾਈ ਵਨ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜਾ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਅ, ਬ- ਅ, ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਸੋਨੂੰ ਦੱਸਿਆ ਜਾ ਰਿਹਾ ਨਾਮ।
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ ਬਾਰਾਂ ਪੰਦਰਾਂ ਸਾਲਾਂ 'ਚ ਅ, ਬਾਰਾਂ ਤੋਂ ਪੰਦਰਾਂ ਐਫ ਆਈ ਆਰ ਰਜਿਸਟਰਡ ਹੈਗੀ ਹੈ। ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਰਜਿਸਟਰਡ ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਚਹਿਲ ਸਰ, ਜਿਹੜੀ ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹੱਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਆ ਉਹ।
ਯਾਰ, ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੋੜਿਆ।
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਅ, ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਵਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ ਐਫ ਆਈ ਆਰ ਰਜਿਸਟਰਡ ਕਰਤੀ, ਤੁਸੀਂ ਅੰਦਰ ਚਲੇ ਗਏ, ਫੇਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਕਿਤੇ ਹੋਰ ਵੀ ਕਾਰਵਾਈ?
ਤਾਂ ਦੱਸ ਦਈਏ ਕਿ ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਕਿ ਜੋ ਵੀ ਇਸ ਧੰਦੇ ਨਾਲ ਜੁੜਿਆ ਹੋਵੇਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਬੀਤੀ ਰਾਤ ਹੀ ਪੁਲਿਸ ਨੇ ਬੁਲਡੋਜ਼ਰ ਐਕਸ਼ਨ ਦੀ ਸ਼ੁਰੂਆਤ ਕਰ ਦਿੱਤੀ ਸੀ। ਪਹਿਲਾਂ ਸੋਨੂ ਨਾਮ ਦੇ ਇੱਕ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ, ਜਿਸ ਤੋਂ ਬਾਅਦ ਦੁੱਗਰੀ ਇਲਾਕੇ 'ਚ ਦੂਜੇ ਨਸ਼ਾ ਤਸਕਰ ਦੇ ਘਰ ਨੂੰ ਢਹਿ ਢੇਰੀ ਕੀਤਾ ਗਿਆ। Bureau report, Central Punjab T V.